ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ?
ਠੀਕ ਠਾਕ ਵਧੀਆ ਜੀ।
ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਆਪਣੇ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮੁੱਦਕੀ ਆ ਗਿਆ ਸੱਜਣੋ, ਤੇ ਜੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਫਿਰੋਜ਼ਪੁਰ ਆ ਗਿਆ। ਆਪਣੇ ਆਪ ਦੇ ਨਗਰ ਮੁੱਦਕੀ ਦੇ ਵਿੱਚੋਂ ਤੁਹਾਨੂੰ ਇੱਕ ਘਰੇਲੂ ਪਰਿਵਾਰ ਦੇ ਕੋਲੋਂ ਘਰੇ ਰੱਖੇ ਹੋਏ ਪਸ਼ੂਆਂ ਚੋਂ ਇੱਕ ਝੋਟੀ ਵਿਕਾਊ ਆ ਸੱਜਣੋ। ਕਿਹੜਾ ਸੂਆ ਸੂੰਦੀ, ਕਿੰਨਾ ਦੁੱਧ ਦਿੱਤਾ, ਸਾਰਾ ਲੇਖਾ ਜੋਖਾ ਮਾਲਕਾਂ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝਾ ਕਰ ਦਿਆਂਗੇ। ਜਿਹੜੇ ਸੱਜਣ ਦੇ ਪਸੰਦ ਆ ਗਈ, ਕਰਕੇ ਤਸੱਲੀ ਆਪਣੀ ਖਰੀਦਦਾਰੀ ਕਰ ਲਿਓ, ਇਹ ਵੀ ਤੁਹਾਡਾ ਵੱਡਾ ਧੰਨਵਾਦ ਹੋਊ। ਚੰਗਾ ਕੱਦ ਕਾਠ ਆ, ਚੰਗੀ ਵੇਲ ਆ ਤੇ ਚੰਗਾ ਦੁੱਧ ਇਹਨੇ ਮਗਰਲੇ ਸੂਏ ਪਾਇਆ ਭਾਂਡੇ 'ਚ। ਕਾਕੇ ਵੀਰ ਸਤਿ ਸ੍ਰੀ ਅਕਾਲ, ਹੋਰ ਸੁਣਾ, ਚੜ੍ਹਦੀ ਕਲਾ ਨਾ?
ਸਤਿ ਸ੍ਰੀ ਅਕਾਲ ਬਾਈ ਜੀ। ਠੀਕ ਠਾਕ ਵਧੀਆ, ਕਿਰਪਾ ਵਾਹਿਗੁਰੂ ਦੀ।
ਸ਼ੁਕਰ ਆ, ਵਾਹਿਗੁਰੂ ਦੀ ਕਿਰਪਾ ਹੀ ਚਾਹੀਦੀ ਆ। ਆਪਣਾ ਇੱਥੋਂ ਦਾ ਐਡਰੈਸ ਦੱਸ ਦੇ ਭੈਣਾਂ ਭਰਾਵਾਂ ਨੂੰ।
ਇਹ ਪਿੰਡ ਮੁੱਦਕੀ, ਡਿਸਟ੍ਰਿਕਟ ਫਿਰੋਜ਼ਪੁਰ ਆ।
ਹਾਂਜੀ, ਨੰਬਰ
ਹਾਂ, ਨੰਬਰ 81466 98995, 81466 98995।
ਇੱਕ ਵਾਰੀ ਹੋਰ ਨੰਬਰ ਰਿਪੀਟ ਕਰੀ। ਓਕੇ, ਇਹਦੇ ਤੇ ਕਰੇ ਸੰਪਰਕ। ਝੋਟੀ ਆਪਣੇ ਘਰ ਦੀ ਨਾ, ਘਰੇ ਹੀ ਜੰਮੀ ਪਲੀ।
ਹਾਂਜੀ, ਘਰ ਦੀ, ਘਰ ਦੀ, ਘਰੇ ਹੀ, ਘਰੇ।
ਤੇ ਐਂ ਦੱਸ ਵੀ ਸੂਆ ਕਿਹੜਾ ਇਹ?
ਇਹ ਤੀਜੇ ਸੂਏ ਆ ਜੀ।
ਤੀਜਾ ਸੂਗੀ, ਕਹਿਣ ਨੂੰ ਭਾਵੇਂ ਦੂਜਾ ਵੀ ਕਹਿ ਦਈਏ ਤਾਂ ਵੀ ਚੱਲਦੀ ਆ, ਪਰ ਸਹੀ ਤੀਜਾ ਸੂੰਦੀ ਆ।
ਹਾਂ, ਨਹੀਂ ਨਹੀਂ, ਤੀਜਾ ਸੂਆ।
ਓਕੇ, ਮਗਰਲੇ ਸੂਏ ਤੂੰ ਆਪਦੀ ਸੇਵਾ ਤੇ ਕਿੰਨਾ ਦੁੱਧ ਚੋਇਆ?
ਇਹਦਾ 14 ਲੀਟਰ ਚੋਇਆ।
14 ਲੀਟਰ ਦੁੱਧ ਆਪਾਂ ਚੋਂਦੇ ਰਹੇ ਆ। ਮੈਂ ਨਾ ਕੱਟੀ ਵੀ ਇਸੇ ਦੀ ਆ ਨਾ ਇਹ?
ਹਾਂ, ਇਸੇ ਦੀ, ਇਸੇ ਦੀ।
ਠੀਕ ਆ, ਆਹ ਕੱਟੀ ਸੱਜਣੋ ਮਗਰਲੇ ਸੂਏ ਦੀ, 14 ਦੁੱਧ ਚੋਇਆ। ਹੁਣ ਇਹਦੇ ਦਿਨ ਕਿੰਨੇ ਪਏ ਆ?
ਇਹਦੇ ਰਹਿੰਦੇ ਆ 10 ਕੁ ਦਿਨ।
ਹਜੇ 10 ਦਿਨ ਇਹਦੇ ਮੰਨ ਲਾ ਸੂਣ ਚ ਪਏ ਆ।
ਹਾਂ ਹਾਂ, ਬਸ।
ਹਫਤੇ ਦੇ ਅੰਦਰ ਬਾਹਰ 10 ਦਿਨਾਂ ਚ ਸੂਪ ਹੋਊਗੀ ਹਨਾ?
ਹਾਂ ਹਾਂ, ਇੰਨਾ ਕੁ ਟਾਈਮ ਲੈ ਜੂਗਾ।
ਓਕੇ, ਥਣਾ ਥੁਣਾ ਲੋਕੇ ਆ ਜਮਾ, ਭਾਰ ਪੂਰਾ ਲੋ, ਬੇਫਿਕਰੀ ਆ ਨਾ?
ਓਕੇ ਓਕੇ, ਜਮਾ ਬੇਫਿਕਰੀ ਐਨ।
ਠੀਕ ਆ ਠੀਕ ਆ, ਥਣ ਅਗਲਾ ਆ ਕੇ ਵੇਖ ਕੇ ਲੈ ਕੇ ਜਾਵੇ ਹਨਾ। ਲੈ ਕਾਢੇ ਨੂੰ ਬਾਹਰ ਅੰਦਰ ਲੈ ਕੇ ਚੱਲ, ਕਰਾਈਏ ਚੈੱਕ।
ਹਾਂਜੀ ਹਾਂਜੀ।
ਇੱਥੇ ਛਾਵੇਂ ਥੋੜੀ ਜਿਹੀ ਧੁੱਪ ਪੈਂਦੀ ਸੱਜਣੋ, ਦੁਪਹਿਰ ਸੀਗੀ ਤੇ ਦੁਪਹਿਰ 'ਚ ਵੀਡੀਓ ਤੁਹਾਨੂੰ ਵਿਖਾ ਰਹੇ ਆ ਮੁੱਦਕੀ ਨਗਰ ਦੀ। ਕੱਦ ਕਾਠ ਵੀਰ ਦੇ ਕੱਦ ਤੋਂ ਅੰਦਾਜ਼ਾ ਲਾਇਓ, ਫੁੱਲ ਵੱਡੇ ਕੱਦ ਕਾਠ ਦੀ ਆ। ਲੇਵਾ ਭਾਂਡਾ ਭਰਨਾ ਸ਼ੁਰੂ ਕਰਤਾ ਤੇ ਗੱਲਾਂ ਬਾਤਾਂ ਹੋਈਆਂ ਵੀਰ ਹਰੀ ਕਹਿੰਦੇ ਮੌਕੇ ਤੇ ਹੀ ਇਹ ਲੇਵਾ ਭਰਦੀ ਆ ਜਦੋਂ ਮੰਨ ਲਓ ਵੀ ਤਿਆਰੀ ਹੋ ਜਾਂਦੀ ਆ। ਅੱਡੋ ਅੱਡੀ ਪਸ਼ੂਆਂ ਦੇ ਰਵੇ ਆ। ਇੱਥੇ ਤੁਹਾਨੂੰ ਮੈਂ ਛਾਵੇਂ ਕਰਾਉਣਾ ਚੈੱਕ, ਵੇਖੋ ਹੈ ਨਾ ਕੋਈ ਗੱਲਬਾਤ। ਪੂਰੀ ਚੰਗੀ ਝੋਟੀ ਵਿਖਾਤੀ ਆ ਤੁਹਾਨੂੰ ਮੁੱਦਕੀ ਨਗਰ ਦੇ ਵਿੱਚੋਂ, ਸਿੰਗਾਂ ਤੋਂ ਲੈ ਕੇ ਪੈਰਾਂ ਤੱਕ ਐਨ ਓਕੇ ਰਿਪੋਰਟ ਆ। ਬਾਕੀ ਤੁਸੀਂ ਪੈਸੇ ਖਰਚਣੇ ਆ, ਤਸੱਲੀ ਤੁਸੀਂ ਕਰਨੀ ਆ। ਤੇ ਆਜੋ ਆਪਾਂ ਰੇਟ ਇਹਦਾ ਜਿਹੜਾ ਉਹ ਮਾਲਕਾਂ ਤੋਂ ਕਨਫਰਮ ਕਰਕੇ ਪੁੱਛ ਕੇ ਦਿੰਨੇ ਤੁਹਾਨੂੰ ਵੀ ਕੀ ਡਿਮਾਂਡ ਰੱਖ ਤੇ ਕਾਕੇ ਫਿਰ ਕੀ ਰੇਟ ਰੱਖੀਏ ਇਹਦਾ?
ਇਹਦਾ 1.30 ਜੀ।
1,30,000 ਰੁਪਈਆ।
30,000। ਹਾਂਜੀ,
ਤੇ ਕਿੰਨਾ ਕੁ ਪਿਆਰ ਮੁਹੱਬਤ ਕਰ ਦਿਆਂਗੇ ਇਹ ਭੈਣ ਭਰਾ ਦਾ?
ਮਾਣ ਤਾਣ ਕਰ ਦਿਆਂਗੇ ਜੀ, ਮਾਣ ਤਾਣ ਕਰ ਦਿਆਂਗੇ।
ਹੈ ਮਾਨ ਤਾਨ ਕਰ ਦਿਆਂਗੇ।
ਹਾਂਜੀ ਹਾਂਜੀ।
ਚਾਚਾ ਕਰ ਦਈਏ ਖਾਂ ਮਾਨ ਤਾਨ ਥੋੜਾ ਬਹੁਤਾ। 1.30 ਆਂਦਾ ਇਹ।
1.26 ਦੀ। ਠੀਕ ਆ, ਧੰਨਵਾਦ। 1,26,000 ਦੀ ਕਾਕੇ ਕਹਿਦਾ ਹਨਾ ਚਾਚੇ ਨੇ।
26,000 ਦੀ। ਹਾਂ।
ਸੱਜਣੋ 1 ਲੱਖ, ਚਲੋ ਵੀ ਆਏ ਦਾ ਛੋਟ ਛੱਪਾ ਕਰ ਦਿਆਂਗੇ। ਧੰਨਵਾਦ। 1,26,000 ਰੁਪਈਆ ਇਹਦਾ ਰੇਟ ਤੈਅ ਕੀਤਾ ਸੱਜਣੋ। ਦੇਖੋ ਪੂਰੇ ਚੰਗੇ ਕੱਦ ਕਾਠ ਦੀ ਆ, ਕੋਲੇ ਆ ਕੇ ਵੀ ਵੇਖ ਲਿਓ ਕਿ ਐ ਨਹੀਂ ਵੀ ਛੋਟੀ ਝੋਟੀ ਵਿਖਾਈ ਆ ਤੁਹਾਨੂੰ ਤੇ ਰੇਟ ਵੀਰ ਹਰਾ ਨੇ ਲੱਖੋਂ ਬਾਹਰ ਮੰਗਿਆ ਥੋੜਾ। ਇਹਨਾਂ ਨੂੰ ਇਹ ਕਿਹਾ ਵੀ ਬਾਜ਼ਾਰ ਮੁੜਿਆ ਵਿਆ ਤਾਂ ਕਰਕੇ ਰੇਟ ਆ, ਨਹੀਂ ਇਹੋ ਜਿਹੀਆਂ ਝੋਟੀਆਂ ਦਾ ਅਗਲਾ ਡੇਢ ਵੀ ਮੰਗ ਲੈਂਦਾ ਸੀ। ਇਹ ਨਾ ਕਿਉਂ ਸਪਲਾਈ ਕੀਤੀ ਆ, ਪਰ ਨਹੀਂ, ਤੁਹਾਨੂੰ ਚੀਜ਼ ਟੌਪ ਦੀ ਵਿਖਾਤੀ 1,26,000। ਬਾਕੀ ਤੁਸੀਂ ਕਿੰਨੇ ਦੀ ਝੋਟੀ ਵੀਰ ਹਰਾਂ ਨੂੰ ਫੋਨ ਲਾ ਕੇ ਪੁੱਛ ਲਿਓ। ਧੰਨਵਾਦ, ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ।